ਕੀ ਨਾ ਮੈਂ ਨਾ ਨਿਰਮਲ ਸਿੰਘ ਸਾਫਕਾ ਸਰਪੰਚ ਇਹ ਨਾਗ ਨਾ ਮਾਮਲਾ ਹੋਇਆ ਦਾ ਮਾਂ ਬਾਈ ਸਾਨੂੰ ਸਵੇਰ ਪੜਾ ਲੱਗਾ 7 ਵਜੇ ਕੋਈ 10 ਕਿ ਮਿੰਟ ਦੇ ਸਾਡੇ ਸਾਫਕਾ ਸਰਪੰਚ ਦਾ ਆਪਣਾ ਮਜੂਦਾ ਸਰਪੰਚ ਦਾ ਫੋਨ ਆਇਆ ਵੀ ਆਹ ਗੱਲ ਹੋਈ ਤੇ ਪੁਲਿਸ ਨੂੰ ਆਉਂਦੇ ਸੀ ਅਸੀਂ ਆਏ ਤੇ ਮਟਕੇ ਪੁਲਿਸ ਨੂੰ ਇਤਲਾਹ ਕੀਤੀ ਹੈ ਜੀ ਤੇ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ ਇਹ ਲੱਗਦਾ ਕੀ ਤੁਹਾਨੂੰ ਇਹ ਜੀ ਬੰਦੇ ਬਾਹਰੋਂ ਆਏ ਸਾਡੇ ਪਿੰਡ ਰੈਂਟ ਤੇ ਰਹਿਣ ਦੇ ਕਰਾਈ ਸੀ ਤੇ ਪਤਾ ਲੱਗਾ ਵੀ ਬੰਗਾ ਡਿਫਾਲਟ ਰਿਆ ਇਹਲਾ ਮਿੱਤੇ 302 ਦਾ ਕੋਈ ਪਰਚਾ ਹੈਗਾ ਜੀ ਤੇ ਕੋਊੜਾ ਕਿਤੇ ਮੇਰੇ ਝਗੜਾ ਝੋੜਾ ਬਣਾ ਇਹ ਨਾਲ ਕੋਈ 4:00 ਵਜੇ ਸ਼ਾਮੀ ਕੋਈ ਝਗੜਿਆ ਜੀ ਆਣ ਕਿਥੇ ਤੇ ਬਾਅਦ ਜਾਂਦਾ ਮੈਂ ਤੈਨੂੰ ਦੇਖਾਂਗਾ ਤੇ ਜਿਹਨੇ ਦੱਸੋ ਹੀ ਕਿੰਨੀ ਉਮਰ ਹੈ ਜੀ ਉਹਦੀ 53-54 ਸਾਲ ਦੇ ਕਰੀਬ ਉਮਰ ਹੈ 40 ਸਾਲ ਕੀ ਲੱਗਦਾ ਉਹ ਉਹ ਵੀ ਕੋਈ ਇਸ ਤਰ੍ਹਾਂ ਦਾ ਬੰਦਾ ਹੈ ਕਿ ਨਹੀਂ ਜੀ ਨਹੀਂ ਜੀ ਇਨਸਾਫ ਪਸੰਦ ਬੰਦਾ ਸੀ ਕਿੰਦੀ ਮੰਨ ਕਰਦੇ 1886 ਦਾ ਇਥੇ ਕੰਮ ਕਰ ਰਿਹਾ ਜੀ ਉਹ ਗਰੂਪ ਦੇ ਉਪਰ ਮੰਗ ਇਨਸਾਫ ਦੀ ਮੰਗ ਕਰਦੇ ਆ ਜੀ ਸੰਬੰਧਿਤ ਇਤਾਲਵਾਇਆ ਗਿਆ ਜੀ ਸਬੰਧਿਤ ਕੰਮ ਦੀ ਕਾਰਵਾਈ ਕੀਤੀ ਹੈ। ਕੀ ਨਾਮ ਤੇ ਤੁਸੀਂ ਮੈਂ ਨਾਮ ਸੁਖਮਨ ਸਿੰਘ ਆ ਜੀ ਸਰਪੰਚਪੈ ਬਨਾਗ ਨਵੇਂ ਕੀ ਹੋਇਆ ਮਾਮਲਾ ਰੱਬੀ ਇਹ ਬੜੀ ਮੰਨ ਭਾਗੀ ਘਟਨਾ ਹੈ ਜੀ ਰਾਤੀ ਕੋਈ ਕਰੀਬ ਮੈਨੂੰ ਕੋ 10:00 ਵਜੇ 18 ਮਿੰਟ ਦੇ ਫੋਨ ਆਇਆ ਵਾ ਲਗਭਗ ਮੇਰੇ ਆਪਣੇ ਜਿਹੜਾ ਜਿਹਨ ਇਨਸਾਨ ਦੀ ਡੈਥ ਹੋਈ ਸੰਦੀਪ ਸਿੰਘ ਸੋਨੂ ਜੀ ਉਹਦੇ ਛੋਟੇ ਬ੍ਰਦਰ ਤਾਂ ਕਦੇ ਮਦਦ ਦਤਾ ਮੈਨੂੰ ਕਹਿਣ ਲੱਗੇ ਕਿ ਸਰਪੰਚ ਜੀ ਆਓ ਦਵਾ ਦੋ ਥੋੜੇ ਜਲਦੀ ਆ ਰਹੇ ਆ ਆ ਗੱਲ ਬਾਅਦ ਕੋਈ ਬੰਦਾ ਗੋਲੀ ਮਾਰ ਗਿਆ ਆਪਣੇ ਬੰਦੇ ਤੇ ਜਦੋਂ ਫਿਰ ਅਸੀਂ ਆਏ ਨਾਲ ਦੇ ਨਾਲ ਹੀ ਪੁਲਿਸ ਪਾਰਟੀ ਨੂੰ ਵੀ ਇਤਲਾਹ ਦਿੱਤੀ ਮੌਕੇ ਤੇ ਮਨੋ ਐਸਐਚਓ ਮਜੀਠਾ ਅਰਜਿੰਦਰ ਸਿੰਘ ਐਸਐਸਆਈ ਡਿਪਟੀ ਸਾਹਿਬ ਜਿਹੜੇ ਸਾਡੇ ਅਨਰਜੀ ਨਵੇਂ ਇਹਨਾਂ ਚਾਰਜ ਲਿਆ ਉਹ ਵੀ ਫਰੈਂਸਿਕ ਦੀ ਟਾਈਮ ਵੀ ਆ ਗਈ ਇਹ ਮੌਕੇ ਤੇ ਉਹਨਾਂ ਕਾफी ਜਾਂਚ ਪੜਤਾਲ ਕੀਤੀ ਆ ਮਨੋ ਸਾਰੀਆਂ ਟੀਮਾਂ ਰੁੱਝੀਆਂ ਇਹ ਕੰਮ ਦੇ ਵਿੱਚ ਤੇ ਅਸੀਂ ਪ੍ਰਸ਼ਾਸਨ ਘਾੜੀ ਸਾਡੀ ਅਪੀਲ ਆ ਕਿ ਇਹ ਜਲਦ ਤੋਂ ਜਲਦ ਜਿਹੜੀਆਂ ਜਿਹੇ ਮੰਦਭਾਗੀਆਂ ਘਟਨਾ ਹੋਣੀਆਂ ਵਾਂ ਇਹਨਾਂ ਨੂੰ ਰੋਕਿਆ ਜਾਵੇ ਜਿਹੜੇ ਦੋਸ਼ੀ ਆ ਉਨਰ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਲੱਗਦਾ ਕਿ ਸਰਪੰਚ ਸਾਹਿਬ ਤੁਹਾਨੂੰ ਕੀ ਮਾਮਲਾ ਕਿਹਾ ਹੈ ਇਹ ਤਾਂ ਜਿਵੇਂ ਜਿਵੇਂ ਗਾੜੀ ਪੁਲਿਸ ਇਨਵੈਸਟੀਗੇਸ਼ਨ ਕਰੂਗਾ ਉਹਦੇ ਵਿੱਚ ਸਾਹਮਣੇ ਆਊਗਾ ਅਜੇ ਤੱਕ ਤੇ ਕੋਈ ਸ਼ਾਮੀ ਕਾਲਾਂ ਦੇ ਵੀ ਥੋੜੀ ਜਿਹੀ ਇਹਨਾਂ ਬੰਦੇ ਦੇ ਤੋਪਾਹੀ ਹੋਈ ਕਿਸ ਨਾਲ ਤੇ ਉਹਦਾ ਬਾਧਾ ਥੋੜੀ ਜਰ ਬਾਦੇ ਬੰਦੇ ਡੈਥ ਹੋ ਜਾਂਦੀ ਆ ਉੱਚ ਸਚਾਈ ਕੀ ਆ ਇਹ ਵੀ ਉਸ ਦਿਨ ਵਾਸੀ ਗੈਸਨ ਦਾ ਸਾਹਾ ਉਹ ਬੰਦਾ ਪੁਲਿਸ ਨੇ ਰਾਤ ਦਾ ਅਰੈਸਟ ਕਰ ਲਿਆ ਵਾ ਉਹ ਬੰਦਾ ਪਹਿਲਾਂ ਵੀ ਸ਼ਾਇਦ ਅਨਮੋਲ ਭਗਾ ਵਾ ਗਲਤ ਕੰਮਾਂ ਦੇ ਵਿੱਚ ਤੈਨੂੰ ਲੱਗਦਾ ਕਿ ਪਿੰਡ ਦੇ ਬੰਦੇ ਹੋਏਗਾ ਕਿ ਜਾਂ ਕੋਈ ਬਾਤ ਇਹਦੇ ਪਰੇ ਨਹੀਂ ਜੀ ਕੋਈ ਕਹਿਣਾ ਜਲਦਬਾਜੀ ਹੋਊਗੀ ਇਹ ਤਾਂ ਜਿਵੇਂ ਜਿਵੇਂ ਸਮੇਂ ਦੇ ਨਾਲ ਪੱਤਾ ਖੁੱਲਣਗੇ ਫਿਰ ਪਤਾ ਲੱਗੂਗਾ ਮੈਂ ਸੰਦੀਪ ਨਾ ਦਾ ਵਿਅਕਤੀ ਹਾਂ ਨਾਗ ਨਵੇਂ ਦਾ ਥਾਣੇ ਮਜੀਠੇ ਦਾ ਪਿੰਡਾ ਉਦੀ ਰਾਤ ਕਰੀਬ 13 ਤਰੀਕ ਨੂੰ 10 ਵਜੇ ਕੋਈ ਅਣਸਾਥੀ ਵਿਅਕਤੀ ਵੱਲੋਂ ਆਣ ਕੇ ਹੱਤਿਆ ਕਰ ਦਿੱਤੀ ਗਈ ਹੈ ਜਿਹਦਾ ਪਰਚਾ ਦਰਜ ਕਰਕੇ ਉਹਦਾ ਪੋਸਟਮਾਰਟਮ ਕਰਵਾ ਰਹੇ ਆ ਤੇ ਦੋਸ਼ੀ ਦੀ ਭਾਲ ਜਲਦ ਤੋਂ ਜਲਦ ਕਰਕੇ ਅਗਲੀ ਕਾਰਵਾਈ ਮਰੋਚ ਨਹੀਂ ਹੁੰਦੀ ਜਾਊਗੀ ਸਰ ਮੋੜਲੀ ਤਫਤੀਸ਼ ਕੀ ਹੈ ਸਮਝ ਮੋੜਲੀ ਤਫਤੀਸ਼ ਹੈ ਹੋਈ ਹੈ ਕਿ ਗੋਲੀ ਦੇ ਨਾਲ ਹੱਤਿਆ ਹੋਈ ਹੈ ਕੋਈ ਪੁਰਾਣਾ ਕੋਈ ਜਿਹੜਾ ਕੁਝ ਨਹੀਂ ਪੁਰਾਣ ਜਿਹੜੀ ਕਿਸੇ ਦੇ ਨਾਲ ਇਹ ਗੈਂਗਵਾਰਦਾ ਨਹੀਂ ਕੋਈ ਲਿੰਕ ਹੈਗਾ ਇਹਦੇ ਨਾਲ ਇਹ ਕੋਈ ਆਪਸੀ ਇਹਨਾਂ ਦੀ ਬਹਿਸ ਵਸਾਈਆ ਵਾ ਬਸ ਇਹ ਲੋਕਲ ਬੰਦੇ ਦੇ ਨਾਲ ਇਹੀ ਗੱਲ ਲੱਗਦਾ ਹੈ ਇਹ ਚਿਕਨ ਦਾ ਕੰਮ ਕਰਦਾ ਧੰਨਵਾਦ ਫਰਿਆ ਪੜਿਆ ਤੁਸੀਂ ਨਹੀਂ